ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platform ਦੀ ਗੱਲ ਕਰਾਂਗੇ ਅੱਜ ਅਸੀਂ ਕਿ O T T platform Amazon Prime ਤੇ ਕਿਹੜੀਆਂ-ਕਿਹੜੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਤੁਸੀਂ ਹੁਣ ਦੇਖ ਸਕਦੇ ਹੋ ਘਰ ਦੇ ਵਿੱਚ ਬੈਠੇ ਹਾਂ, ਕਿਉਂਕਿ ਪੰਜਾਬੀ ਫਿਲਮਾਂ ਬੈਕ ਟੂ ਬੈਕ ਸਿਨੇਮਾ ਘਰਾਂ ਦੇ ਵਿੱਚ RELEASE ਹੋ ਰਹੀਆਂ ਨੇ। ਕਦੇ ਇੱਦਾਂ ਹੁੰਦਾ ਹੈ ਕਿ ਬਿਜ਼ੀ ਹੁੰਦੇ ਹਾਂ ਅਸੀਂ, ਥੀਏਟਰਸ ਦੇ ਵਿੱਚ ਨਹੀਂ ਜਾ ਪਾਉਂਦੇ, ਲੇਕਿਨ ਹੁਣ ਤੁਸੀਂ ਇਹ ਫਿਲਮਾਂ ਜਿਹੜੀਆਂ ਘਰੇ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਫਿਲਮ Galwakdi ਦੀ। Galwakdi ਦੇ ਵਿੱਚ ਤਰਸੇਮ ਜੱਸੜ ਤੇ Wamiqa Gabbi ਦੀ ਜੁਗਲਬੰਦੀ ਸਾਨੂੰ ਦੇਖਣ ਨੂੰ ਮਿਲੀ ਔਰ ਤਰਸੇਮ ਜੱਸੜ ਤੇ Wamiqa Gabbi ਦਾ ਕੈਰੈਕਟਰ ਇੱਕਦਮ ਡਿਫਰੈਂਟ ਹੈ ਇਸ ਫਿਲਮ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਕਿ O C D ਦੀ ਪ੍ਰੋਬਲਮ ਹੈ ਤਰਸੇਮ ਜੱਸੜ ਨੂੰ ਫਿਲਮ ਦੇ ਵਿੱਚ, ਡਿਸਪਲਿਨ ਚਾਹੀਦਾ, ਸਾਫ਼ ਸਫਾਈ ਚਾਹੀਦੀ ਹੈ, ਲੇਕਿਨ ਇਹ ਸਾਫ਼ ਸਫਾਈ ਉਹਨਾਂ ਦੀ ਹਰ ਜਗ੍ਹਾ ਤੇ ਨਹੀਂ ਕਹਿ ਸਕਦੇ ਸੀ ਕਿ ਪੂਰੀ ਹੁੰਦੀ। ਸਿਰਫ ਜਿੱਥੇ ਜਿੱਥੇ ਖੁਦ ਕਰਨਗੇ ਉੱਥੇ ਉੱਥੇ ਹੋਊਗੀ, ਜਿੱਥੇ ਉਹ ਜਾਣਗੇ ਹਰ ਕੋਈ ਆਪਣੇ ਹਿਸਾਬ ਨਾਲ ਰਹਿੰਦਾ, ਹਰ ਕਿਸੇ ਦਾ ਆਪਣਾ ਲਾਈਫ ਸਟਾਈਲ ਹੈ। ਸੋ Wamiqa Gabbi ਉਹਨਾਂ ਦੇ ਘਰ ਵਿੱਚ ਆਉਂਦੀ ਹੈ ਰਹਿਣ ਦੇ ਲਈ ਰੈਂਟ ਤੇ, ਲੇਕਿਨ Wamiqa Gabbi ਜਿੰਨਾ ਮੈਸ ਕਰਦੀ ਹੈ, ਉਹਨਾਂ ਦੀ ਫਾਈਟ ਹੁੰਦੀ ਹੈ ਡਿਸਪਲਿਨ ਨੂੰ ਲੈ ਕੇ, O C D ਦੀ, ਕਿਉਂਕਿ ਤਰਸੇਮ ਜੱਸੜ ਨੂੰ ਬਹੁਤ ਜ਼ਬਰਦਸਤ ਨੈਕਸਟ ਲੈਵਲ ਦੀ ਪ੍ਰੋਬਲਮ ਦਿਖਾਈ ਗਈ ਫਿਲਮ ਦੇ ਵਿੱਚ। ਸੋ ਉਸ ਪ੍ਰੋਬਲਮ ਦੇ ਨਾਲ ਜੂਝਦੇ ਜੂਝਦੇ ਇਹ ਜਿਹੜੀ Wamiqa Gabbi ਔਰ ਤਰਸੇਮ ਜੱਸੜ ਦੀ ਜੋੜੀ ਹੈ, ਇਹ ਪਿਆਰ ਤੱਕ ਪਹੁੰਚ ਜਾਂਦੀ ਹੈ। ਸੋ ਪਿਆਰ ਹੁੰਦਾ ਐਂਡ ਜਿਹੜਾ ਉਹ ਕਿੱਦਾਂ ਹੁੰਦਾ, ਇਹ ਤੁਸੀਂ Galwakdi ਜਿਹੜੀ ਘਰ ਦੇ ਵਿੱਚ ਆਰਾਮ ਨਾਲ ਬੈਠ ਕੇ ਦੇਖ ਸਕਦੇ ਹੋ। ਸੋ O C D ਦੀ ਪ੍ਰੋਬਲਮ ਜਿਹੜੀ ਹੈ ਉਹ ਬਹੁਤ ਸਾਰੇ ਲੋਕਾਂ ਨੂੰ ਹੁੰਦੀ ਹੈ, ਲੇਕਿਨ ਉਹ ਕਦੀ ਨਾ ਕਦੀ ਬੰਦੇ ਨੂੰ ਇਰੀਟੇਟ ਵੀ ਕਰ ਦਿੰਦੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ O C D ਦੀ ਪ੍ਰੋਬਲਮ ਵਾਲਿਆਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਸੋ ਇਹ ਫਿਲਮ ਜਿਹੜੀ ਤੁਹਾਨੂੰ ਹੀ ਸਾਰਾ ਕੁਝ ਦਿਖਾਏਗੀ ਔਰ ਨਾਲ ਦੀ ਨਾਲ ਇਹ ਵੀ ਸੁਨੇਹਾ ਦੇਗੀ ਕਿ ਡਿਸਪਲਿਨ ਜ਼ਿੰਦਗੀ ਦੇ ਵਿੱਚ ਤੁਹਾਡੇ ਸਾਰਿਆਂ ਦੇ ਲਈ ਕਿੰਨਾ ਜ਼ਿਆਦਾ ਜ਼ਰੂਰੀ ਹੈ। ਸੋ Galwakdi ਤੁਸੀਂ ਜਾ ਕੇ ਦੇਖ ਸਕਦੇ ਹੋ, ਦੋ ਘੰਟੇ ਕੁਝ ਮਿੰਟ ਦੀ ਫਿਲਮ ਹੈਗੀ ਹੈ। ਬਹੁਤ ਪਿਆਰੀ ਲਵ ਸਟੋਰੀ ਹੈ, ਬਹੁਤ ਪਿਆਰੀ ਇੱਕ ਕਹਿ ਸਕਦੇ ਹੋ ਤੁਸੀਂ ਕਿ ਮੈਸੇਜ ਕਨਵੇਇੰਗ ਸਟੋਰੀ ਹੈ, ਇਨਫੋਰਮੇਟਿਵ ਸਟੋਰੀ ਹੈ। ਔਰ ਤਰਸੇਮ ਜੱਸੜ ਦੀਆਂ ਫਿਲਮਾਂ ਤਾਂ ਹਮੇਸ਼ਾ ਬਾਕਮਾਲ ਹੁੰਦੀਆਂ ਨੇ ਔਰ ਨਾਲ ਫਿਰ Wamiqa Gabbi ਦਾ ਕੰਮ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਆਪਣੀ ਆਈਜ਼ ਨੂੰ ਲੈ ਕੇ ਹਮੇਸ਼ਾ Wamiqa Gabbi ਚਰਚਾਵਾਂ 'ਚ ਰਹਿੰਦੀ ਹੈ। ਸੋ ਇਹ ਫਿਲਮ ਤੁਸੀਂ ਜ਼ਰੂਰ ਦੇਖਣੀ ਘਰ ਵਿੱਚ ਬੈਠ ਕੇ। ਨੈਕਸਟ ਅਸੀਂ ਗੱਲ ਕਰਾਂਗੇ ਕਿਹੜੀ ਫਿਲਮ ਹੁਣ ਹੋਰ ਤੁਸੀਂ ਦੇਖ ਸਕਦੇ ਹੋ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platform ਦੀ ਗੱਲ ਕਰਾਂਗੇ ਅੱਜ ਅਸੀਂ ਕਿ O T T platform Amazon Prime ਤੇ ਕਿਹੜੀਆਂ-ਕਿਹੜੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਤੁਸੀਂ ਹੁਣ ਦੇਖ ਸਕਦੇ ਹੋ ਘਰ ਦੇ ਵਿੱਚ ਬੈਠੇ ਹਾਂ, ਕਿਉਂਕਿ ਪੰਜਾਬੀ ਫਿਲਮਾਂ ਬੈਕ ਟੂ ਬੈਕ ਸਿਨੇਮਾ ਘਰਾਂ ਦੇ ਵਿੱਚ RELEASE ਹੋ ਰਹੀਆਂ ਨੇ। ਕਦੇ ਇੱਦਾਂ ਹੁੰਦਾ ਹੈ ਕਿ ਬਿਜ਼ੀ ਹੁੰਦੇ ਹਾਂ ਅਸੀਂ, ਥੀਏਟਰਸ ਦੇ ਵਿੱਚ ਨਹੀਂ ਜਾ ਪਾਉਂਦੇ, ਲੇਕਿਨ ਹੁਣ ਤੁਸੀਂ ਇਹ ਫਿਲਮਾਂ ਜਿਹੜੀਆਂ ਘਰੇ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਫਿਲਮ Galwakdi ਦੀ। Galwakdi ਦੇ ਵਿੱਚ ਤਰਸੇਮ ਜੱਸੜ ਤੇ Wamiqa Gabbi ਦੀ ਜੁਗਲਬੰਦੀ ਸਾਨੂੰ ਦੇਖਣ ਨੂੰ ਮਿਲੀ ਔਰ ਤਰਸੇਮ ਜੱਸੜ ਤੇ Wamiqa Gabbi ਦਾ ਕੈਰੈਕਟਰ ਇੱਕਦਮ ਡਿਫਰੈਂਟ ਹੈ ਇਸ ਫਿਲਮ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਕਿ O C D ਦੀ ਪ੍ਰੋਬਲਮ ਹੈ ਤਰਸੇਮ ਜੱਸੜ ਨੂੰ ਫਿਲਮ ਦੇ ਵਿੱਚ, ਡਿਸਪਲਿਨ ਚਾਹੀਦਾ, ਸਾਫ਼ ਸਫਾਈ ਚਾਹੀਦੀ ਹੈ, ਲੇਕਿਨ ਇਹ ਸਾਫ਼ ਸਫਾਈ ਉਹਨਾਂ ਦੀ ਹਰ ਜਗ੍ਹਾ ਤੇ ਨਹੀਂ ਕਹਿ ਸਕਦੇ ਸੀ ਕਿ ਪੂਰੀ ਹੁੰਦੀ। ਸਿਰਫ ਜਿੱਥੇ ਜਿੱਥੇ ਖੁਦ ਕਰਨਗੇ ਉੱਥੇ ਉੱਥੇ ਹੋਊਗੀ, ਜਿੱਥੇ ਉਹ ਜਾਣਗੇ ਹਰ ਕੋਈ ਆਪਣੇ ਹਿਸਾਬ ਨਾਲ ਰਹਿੰਦਾ, ਹਰ ਕਿਸੇ ਦਾ ਆਪਣਾ ਲਾਈਫ ਸਟਾਈਲ ਹੈ। ਸੋ Wamiqa Gabbi ਉਹਨਾਂ ਦੇ ਘਰ ਵਿੱਚ ਆਉਂਦੀ ਹੈ ਰਹਿਣ ਦੇ ਲਈ ਰੈਂਟ ਤੇ, ਲੇਕਿਨ Wamiqa Gabbi ਜਿੰਨਾ ਮੈਸ ਕਰਦੀ ਹੈ, ਉਹਨਾਂ ਦੀ ਫਾਈਟ ਹੁੰਦੀ ਹੈ ਡਿਸਪਲਿਨ ਨੂੰ ਲੈ ਕੇ, O C D ਦੀ, ਕਿਉਂਕਿ ਤਰਸੇਮ ਜੱਸੜ ਨੂੰ ਬਹੁਤ ਜ਼ਬਰਦਸਤ ਨੈਕਸਟ ਲੈਵਲ ਦੀ ਪ੍ਰੋਬਲਮ ਦਿਖਾਈ ਗਈ ਫਿਲਮ ਦੇ ਵਿੱਚ। ਸੋ ਉਸ ਪ੍ਰੋਬਲਮ ਦੇ ਨਾਲ ਜੂਝਦੇ ਜੂਝਦੇ ਇਹ ਜਿਹੜੀ Wamiqa Gabbi ਔਰ Tarsem Jassar ਦੀ ਜੋੜੀ ਹੈ, ਇਹ ਪਿਆਰ ਤੱਕ ਪਹੁੰਚ ਜਾਂਦੀ ਹੈ। ਸੋ ਪਿਆਰ ਹੁੰਦਾ ਐਂਡ ਜਿਹੜਾ ਉਹ ਕਿੱਦਾਂ ਹੁੰਦਾ ਹੈ, ਇਹ ਤੁਸੀਂ Galwakdi ਜਿਹੜੀ ਘਰ ਦੇ ਵਿੱਚ ਆਰਾਮ ਨਾਲ ਬੈਠ ਕੇ ਦੇਖ ਸਕਦੇ ਹੋ। ਸੋ ਓ ਸੀ ਡੀ ਦੀ ਪ੍ਰੋਬਲਮ ਜਿਹੜੀ ਹੈ ਉਹ ਬਹੁਤ ਸਾਰੇ ਲੋਕਾਂ ਨੂੰ ਹੁੰਦੀ ਹੈ, ਲੇਕਿਨ ਉਹ ਕਦੀ ਨਾ ਕਦੀ ਬੰਦੇ ਨੂੰ ਇਰੀਟੇਟ ਵੀ ਕਰ ਦਿੰਦੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਓ ਸੀ ਡੀ ਦੀ ਪ੍ਰੋਬਲਮ ਵਾਲਿਆਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਸੋ ਇਹ ਫਿਲਮ ਜਿਹੜੀ ਤੁਹਾਨੂੰ ਹੀ ਸਾਰਾ ਕੁਝ ਦਿਖਾਏਗੀ ਔਰ ਨਾਲ ਦੀ ਨਾਲ ਇਹ ਵੀ ਸੁਨੇਹਾ ਦੇਗੀ ਕਿ ਡਿਸਪਲਿਨ ਜ਼ਿੰਦਗੀ ਦੇ ਵਿੱਚ ਤੁਹਾਡੇ ਸਾਰਿਆਂ ਦੇ ਲਈ ਕਿੰਨਾ ਜ਼ਿਆਦਾ ਜ਼ਰੂਰੀ ਹੈ। ਸੋ Galwakdi ਤੁਸੀਂ ਜਾ ਕੇ ਦੇਖ ਸਕਦੇ ਹੋ, ਦੋ ਘੰਟੇ ਕੁਝ ਮਿੰਟ ਦੀ ਫਿਲਮ ਹੈਗੀ ਹੈ। ਬਹੁਤ ਪਿਆਰੀ ਲਵ ਸਟੋਰੀ ਹੈ, ਬਹੁਤ ਪਿਆਰੀ ਇੱਕ ਕਹਿ ਸਕਦੇ ਹੋ ਤੁਸੀਂ ਕਿ ਮੈਸੇਜ ਕਨਵੇਇੰਗ ਸਟੋਰੀ ਹੈ, ਇਨਫੋਰਮੇਟਿਵ ਸਟੋਰੀ ਹੈ। ਔਰ Tarsem Jassar ਦੀਆਂ ਫਿਲਮਾਂ ਤਾਂ ਹਮੇਸ਼ਾ ਬਾਕਮਾਲ ਹੁੰਦੀਆਂ ਨੇ ਔਰ ਨਾਲ ਫਿਰ Wamiqa Gabbi ਦਾ ਕੰਮ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਆਪਣੀ ਆਈਜ਼ ਨੂੰ ਲੈ ਕੇ ਹਮੇਸ਼ਾ Wamiqa Gabbi ਚਰਚਾਵਾਂ 'ਚ ਰਹਿੰਦੀ ਹੈ। ਸੋ ਇਹ ਫਿਲਮ ਤੁਸੀਂ ਜ਼ਰੂਰ ਦੇਖਣੀ ਘਰ ਵਿੱਚ ਬੈਠ ਕੇ। ਨੈਕਸਟ ਅਸੀਂ ਗੱਲ ਕਰਾਂਗੇ ਕਿਹੜੀ ਫਿਲਮ ਹੁਣ ਹੋਰ ਤੁਸੀਂ ਦੇਖ ਸਕਦੇ ਹੋ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।